ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਅੱਜ ਆਪਾਂ ਬਣਾਵਾਂਗੇ ਜੀ ਘੀਏ ਦੇ ਪਕੌੜੇ। ਮੌਨਸੂਨ ਦਾ ਮੌਸਮ ਚੱਲ ਰਿਹਾ, ਮੀਂਹ ਪੈ ਰਹੇ ਨੇ ਤੇ ਗਰਮਾ ਗਰਮ ਪਕੌੜੇ ਬਹੁਤ ਜ਼ਿਆਦਾ ਵਧੀਆ ਲੱਗਦੇ ਨੇ ਠੰਡੇ ਮੌਸਮ ਦੇ ਵਿੱਚ। ਤੇ ਪਕੌੜੇ ਆਪਾਂ ਬਣਾਵਾਂਗੇ ਜੀ ਘੀਏ ਦੇ। ਸਾਡੇ ਮਾਲਵੇ ਦੇ ਵਿੱਚ ਘੀਏ ਨੂੰ ਕੱਦੂ ਬੋਲਿਆ ਜਾਂਦਾ, ਲੌਕੀ ਦੇ। ਬਹੁਤ ਜ਼ਿਆਦਾ ਸਵਾਦ ਇਹ ਪਕੌੜੇ ਬਣਦੇ ਨੇ, ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ, ਬਣਾ ਕੇ ਦੇਖਿਓ, ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਦੇ ਬਣੇ। ਗੋਭੀ, ਆਲੂ ਸਾਰੇ ਪਕੌੜਿਆਂ ਨੂੰ ਇਹ ਫੇਲ ਕਰ ਦਿੰਦੇ ਨੇ। ਤੇ ਕਈ ਵਾਰੀ ਜਿਹੜੇ ਸਾਡੇ ਬੱਚੇ ਆ, ਸਾਡੇ ਪਰਿਵਾਰ ਦੇ ਵਿੱਚ ਕੁਝ ਮੈਂਬਰ ਹੁੰਦੇ ਨੇ ਘੀਆ ਨਹੀਂ ਖਾਂਦੇ, ਤੇ ਉਹਨਾਂ ਵਾਸਤੇ ਤਾਂ ਇਹ ਬਹੁਤ ਜ਼ਿਆਦਾ ਵਧੀਆ। ਆਪਾਂ ਉਹਨਾਂ ਨੂੰ ਹੈਲਦੀ ਆਪਸ਼ਨ ਵੀ ਦੇ ਸਕਦੇ ਹਾਂ, ਘੀਆ ਵੀ ਖਵਾ ਸਕਦੇ ਹਾਂ ਤੇ ਪਕੌੜੇ ਵੀ ਖਵਾ ਸਕਦੇ ਹਾਂ। ਲਓ ਜੀ, ਇਹਦੇ ਵਿੱਚ ਆਪਾਂ ਲਸਣ ਪਾਵਾਂਗੇ। ਮੈਂ ਕਾਫੀ ਸਾਰਾ ਲਸਣ ਛਿੱਲ ਲਿਆ ਤੇ ਨਾਲ ਹੀ ਘੀਏ ਨੂੰ ਆਪਾਂ ਛਿੱਲ ਕੇ ਧੋ ਲਿਆ ਸੀਗਾ। ਇਹਨੂੰ ਆਪਾਂ ਕਰ ਲਾਂਗੇ ਜੀ ਕੱਦੂਕਸ਼, ਗ੍ਰੇਟ ਕਰ ਲਾਂਗੇ। ਜਿਹੜਾ ਵਿਚਲਾ ਹਿੱਸਾ ਉਹਨੂੰ ਆਪਾਂ ਨਹੀਂ ਕਰਾਂਗੇ ਕੱਦੂਕਸ਼, ਕਿਉਂਕਿ ਉਹਦੇ ਵਿੱਚ ਬੀਜ ਨੇ। ਜੇ ਕੱਚਾ ਬਿਲਕੁਲ ਬੀਜ ਨਹੀਂ ਹੈਗੇ ਤਾਂ ਤੁਸੀਂ ਸਾਰੇ ਨੂੰ ਵਿੱਚ ਪਾ ਸਕਦੇ ਹੋ। ਤੇ ਨਾਲ ਹੀ ਆਪਾਂ ਇੱਕ ਲਿਆ ਜੀ ਮੀਡੀਅਮ ਸਾਈਜ਼ ਦਾ ਪਿਆਜ਼, ਇਹਨੂੰ ਵੀ ਆਪਾਂ ਕੱਦੂਕਸ਼ ਕਰਾਂਗੇ। ਜੇ ਤੁਸੀਂ ਕੱਦੂਕਸ਼ ਨਹੀਂ ਕਰਨਾ ਤਾਂ ਇਹਨੂੰ ਬਹੁਤ ਜ਼ਿਆਦਾ ਬਰੀਕ ਕੱਟਣਾ। ਇਹਦੇ ਨਾਲ ਜਿਹੜਾ ਪਕੌੜਿਆਂ ਦਾ ਟੇਸਟ ਆ ਬਹੁਤ ਜ਼ਿਆਦਾ ਵਧੀਆ ਆਉਂਦਾ। ਜੇ ਤੁਸੀਂ ਖਾਂਦੇ ਹੋ ਪਿਆਜ਼ ਤਾਂ ਤੁਸੀਂ ਪਾ ਲਿਓ, ਨਹੀਂ ਤੁਸੀਂ ਸਕਿਪ ਕਰ ਸਕਦੇ ਹੋ। ਲਓ ਜੀ, ਉਧਰ ਸਾਰੀ ਤਿਆਰੀ ਆਪਾਂ ਕਰ ਲਈ ਤੇ ਹੁਣ ਆਪਾਂ ਕੱਢੀ ਆ ਚੁੱਲ੍ਹੇ ਦੇ ਵਿੱਚੋਂ ਸਵਾਹ, ਰਾਖ, ਤੇ ਚੁੱਲ੍ਹੇ ਤੇ ਬਣਾਵਾਂਗੇ ਆਪਾਂ ਪਕੌੜੇ। ਚੁੱਲ੍ਹੇ ਤੇ ਬਣੇ ਹੋਏ ਖਾਣੇ ਦੀ ਕੋਈ ਰੀਸ ਹੀ ਹੈ ਨਹੀਂ। ਸਾਰੀ ਰਾਖ ਨੂੰ ਆਪਾਂ ਕੱਢ ਲਾਂਗੇ ਤਾਂ ਕਿ ਜਿਹੜੀ ਆਪਣੀ ਅੱਗ ਆ ਵਧੀਆ ਬਲੇ। ਲਓ ਜੀ, ਹੱਥ ਵਗੈਰਾ ਆਪਾਂ ਧੋ ਲਏ, ਅੱਗ ਆਪਾਂ ਬਾਅਦ ਚੋਂ ਬਾਲਾਂਗੇ। ਪਹਿਲਾਂ ਆਪਾਂ ਪਕੌੜਿਆਂ ਦਾ ਜਿਹੜਾ ਮਿਸ਼ਰਣ ਆ ਉਹਨੂੰ ਬਣਾ ਕੇ ਰੱਖ ਲਈਏ ਘੋਲ ਨੂੰ। ਪਿਆਜ਼ ਪਾ ਲਏ ਆਪਾਂ, ਨਾਲ ਹੀ ਆਪਾਂ ਜਿਹੜੇ ਕੱਦੂ ਸੀ, ਆਪਣਾ ਘੀਆ ਸੀ, ਉਹ ਪਾ ਲਿਆ। ਇਹਨੂੰ ਬਹੁਤਾ ਟਾਈਮ ਨਹੀਂ ਰੱਖਣਾ। ਜਦੋਂ ਆਪਾਂ ਕੱਦੂਕਸ਼ ਕਰ ਲਿਆ, ਨਾਲ ਹੀ ਆਪਾਂ ਇਹਨੂੰ ਮਟੀਰੀਅਲ ਨੂੰ ਬਣਾ ਲੈਣਾ, ਕਿਉਂਕਿ ਇਹ ਕਾਲਾ ਹੋ ਜਾਂਦਾ। ਇਸੇ ਕਰਕੇ ਮੈਂ ਪਹਿਲਾਂ ਅੱਗ ਨਹੀਂ ਬਾਲੀ। ਲਓ ਜੀ, ਇੱਥੇ ਆਪਾਂ ਲਈ ਹੈ ਇੱਕ ਕੌਲੀ ਤਕਰੀਬਨ ਮੈਂ ਸੂਜੀ ਦੀ ਪਾ ਲਈ, 2 ਚਮਚੇ ਆਪਾਂ ਰੱਖੇ ਨੇ। ਪੂਰੀ ਕੌਲੀ ਪਾ ਲਈ, ਕੌਲੀ ਤੋਂ ਜ਼ਿਆਦਾ ਸੀ ਮੇਰੇ ਕੋਲ। ਤੇ ਇੱਕ ਚਮਚਾ ਮੈਂ ਪਾਇਆ ਵੇਸਣ ਦਾ, ਇਹਨੂੰ ਮੈਂ ਪਹਿਲਾਂ ਹੀ ਛਾਣ ਕੇ ਲਿਆ ਸੀ। ਅੱਧਾ ਕੁ ਚਮਚ ਪਾਇਆ ਮੈਂ ਲੂਣ ਦਾ, ਤੁਸੀਂ ਸਵਾਦ ਦੇ ਹਿਸਾਬ ਨਾਲ ਪਾਉਣਾ। ਬਿਲਕੁਲ ਥੋੜ੍ਹੀ ਜਿਹੀ ਆਪਾਂ ਪਾਈ ਹੈ ਜੀ ਅਜਮੈਣ, ਤੇ ਬਿਲਕੁਲ ਥੋੜ੍ਹਾ ਜਿਹਾ ਹੀ ਮੈਂ ਪਾਇਆ ਇਹਦੇ ਵਿੱਚ ਆਮਚੂਰ ਪਾਊਡਰ। ਜੇ ਤੁਸੀਂ ਪਾਉਣਾ ਤਾਂ ਪਾ ਲਿਓ, ਨਹੀਂ ਪਾਉਣਾ ਨਾ ਪਾਇਓ। ਧਨੀਏ ਤੇ ਜੀਰੇ ਦਾ ਪਾਊਡਰ ਪਾਇਆ। ਲਓ ਜੀ, ਥੋੜ੍ਹਾ ਜਿਹਾ ਲੂਣ ਮੈਨੂੰ ਘੱਟ ਲੱਗਿਆ, ਮੈਂ ਹੋਰ ਪਾ ਲਈ। ਸੌਰੀ, ਉਦੋਂ ਮੈਂ ਜੀਰਾ ਪਾਇਆ ਸੀ, ਅਜਮੈਣ ਆਪਾਂ ਹੁਣ ਪਾਈ ਆ। ਹੱਥਾਂ ਤੇ ਮਲ ਕੇ ਪਾਈ ਆ ਤਾਂ ਕਿ ਜਿਹੜੀ ਇਹਦਾ ਸਵਾਦ ਆ ਉਹ ਦੁੱਗਣਾ ਹੋ ਜੇ। ਇੱਕ ਚਮਚਾ ਪਾਇਆ ਆਪਾਂ ਦਹੀਂ ਦਾ, ਤਾਜ਼ਾ ਜੰਮਿਆ ਹੋਇਆ ਇਹ ਦਹੀਂ ਆ, ਖੱਟਾ ਬਿਲਕੁਲ ਨਹੀਂ ਹੈਗਾ। ਬਿਲਕੁਲ ਥੋੜ੍ਹੀ ਜਿਹੀ ਆਪਾਂ ਪਾਈ ਆ ਜੀ ਕਾਲੀ ਮਿਰਚ। ਆਪਾਂ ਇਹਦੇ ਵਿੱਚ ਲਾਲ ਮਿਰਚ ਨਹੀਂ ਪਾਉਂਦੇ, ਤੁਸੀਂ ਚਾਹੋ ਤਾਂ ਇੱਥੇ ਲਾਲ ਮਿਰਚ ਵੀ ਪਾ ਸਕਦੇ ਹੋ, ਚਿੱਲੀ ਫਲੇਕਸ ਵੀ ਪਾ ਸਕਦੇ ਹੋ, ਪਰ ਆਪਾਂ ਇਹਦੇ 'ਚ ਹਰੀ ਮਿਰਚ ਪਾਵਾਂਗੇ। ਸੋ ਮੈਂ ਇੱਥੇ ਲਾਲ ਮਿਰਚ ਨਹੀਂ ਪਾਈ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ। ਜੇ ਤੁਹਾਡੇ ਕੋਲੇ ਦਹੀਂ ਆ ਜਿਹੜਾ ਜ਼ਿਆਦਾ ਖੱਟਾ ਤਾਂ ਇੱਕ ਚਮਚਾ ਛੋਟਾ ਪਾਇਓ, ਮੈਂ ਵੱਡਾ ਚਮਚਾ ਪਾਇਆ।
ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲਾਂਗੇ। ਜੇ ਆਪਾਂ ਨੂੰ ਸੂਜੀ ਘੱਟ ਲੱਗੀ, ਆਪਾਂ ਥੋੜ੍ਹੀ ਸੂਜੀ ਹੋਰ ਪਾ ਲਾਂਗੇ, ਬੇਸਣ ਬਹੁਤਾ ਨਾ ਪਾਇਓ। ਪਰ ਥੋੜ੍ਹਾ ਜਿਹਾ ਬੇਸਣ ਪਾਉਣ ਨਾਲ ਇਹਦਾ ਜਿਹੜਾ ਟੇਸਟ ਆ ਬਹੁਤ ਜ਼ਿਆਦਾ ਵੱਧ ਜਾਂਦਾ ਪਕੌੜਿਆਂ ਦਾ। ਲਓ ਜੀ, ਜਿੰਨਾ ਕੁ ਆਪਾਂ ਤੋਂ ਦਹੀਂ ਨਾਲ ਪਹਿਲਾਂ ਆਪਾਂ ਘੀਏ ਦੇ ਪਾਣੀ ਤੇ ਦਹੀਂ ਦੇ ਵਿੱਚ ਹੀ ਮਿਕਸ ਕੀਤਾ ਸੀ, ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਲਿਆ। ਬਹੁਤਾ ਇਹਨੂੰ ਆਪਾਂ ਢਿੱਲਾ ਨਹੀਂ ਕਰਨਾ, ਬਸ ਪਕੌੜਿਆਂ ਦੇ ਘੋਲ ਜੇ ਵਰਗਾ ਰੱਖਣਾ, ਜਿਵੇਂ ਆਪਾਂ ਪਕੌੜਿਆਂ ਦਾ ਮਟੀਰੀਅਲ ਬਣਾਈਦਾ। ਲਓ ਜੀ, ਉਹਨੂੰ ਆਪਾਂ ਰੈਸਟ ਕਰਨ ਦਿੰਦੇ ਹਾਂ 5-7 ਮਿੰਟ, ਜਦੋਂ ਤੱਕ ਆਪਣੀ ਅੱਗ ਬਲੂਗੀ। ਇੰਨਾ ਕੁ ਟਾਈਮ ਆਪਾਂ ਰੈਸਟ ਕਰਾਇਆ। ਤੇ ਇੱਧਰ ਆਪਾਂ ਚੁੱਲ੍ਹੇ ਦੇ ਵਿੱਚ ਥੱਲੇ ਗੋਹੇ ਲਾ ਲਏ, ਉੱਤੇ ਲੱਕੜ ਲਾ ਲਈ, ਅੱਗ ਆਪਾਂ ਮਚਾ ਲੈਂਦੇ ਹਾਂ। ਉੱਪਰ ਛੋਟੇ ਛੋਟੇ ਗੋਹੇ ਆਪਾਂ ਹੋਰ ਰੱਖ ਦਿੰਦੇ ਹਾਂ। ਜਿਹੜੀ ਚੁੱਲ੍ਹੇ 'ਤੇ ਆਪਾਂ ਕੁਕਿੰਗ ਕਰਦੇ ਹਾਂ ਖੁੱਲ੍ਹੇ ਦੇ ਵਿੱਚੋਂ ਬਹੁਤ ਜ਼ਿਆਦਾ ਵਧੀਆ ਲੱਗਦੀ ਆ ਤੇ ਜਿਹੜਾ ਖਾਣਾ ਬਹੁਤ ਜ਼ਿਆਦਾ ਸਵਾਦ ਬਣਦਾ। ਅੱਗ ਆਪਾਂ ਬਾਲ ਲਾਂਗੇ। ਥੋੜ੍ਹੇ ਬਰਸਾਤ ਜੀ ਦਾ ਟਾਈਮ ਆ, ਅੱਗ ਛੇਤੀ ਨਹੀਂ ਬਲਦੀ ਕਿਉਂਕਿ ਸਿੱਲ ਚੜ੍ਹ ਗਈ ਆ ਸਾਰੇ ਗੋਹੇ ਵਗੈਰਾ ਨੂੰ ਬਾਲਣ ਨੂੰ। ਲਓ ਜੀ, ਇੱਧਰ ਲਿਆ ਥੋੜ੍ਹਾ ਜਿਹਾ ਅਦਰਕ, ਹਰੀਆਂ ਮਿਰਚਾਂ ਲਈਆਂ ਨੇ ਮੈਂ, ਤੇ ਇਹ ਸਾਰੀਆਂ ਹਰੀਆਂ ਮਿਰਚਾਂ ਇਸੇ ਦੇ ਵਿੱਚ ਨਹੀਂ ਪਾਵਾਂਗੇ ਆਪਾਂ। ਨਾਲ ਆਪਾਂ ਬਣਾਏ ਸੀ ਜੀ ਆਲੂ ਵਾਲੇ ਪਕੌੜੇ, ਉਹਨਾਂ 'ਚ ਵੀ ਆਪਾਂ ਪਾਇਆ ਤੇ ਥੋੜ੍ਹੀ ਜਿਹੀ ਆਪਾਂ ਸਬਜ਼ੀ 'ਚ ਵੀ ਪਾਈ ਸੀ। ਇਹ ਪਕੌੜਿਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਮਿਰਚ ਸਵਾਦ ਨਹੀਂ ਲੱਗਦੀ, ਸੋ ਹਿਸਾਬ ਨਾਲ ਪਾਇਓ। ਲਓ ਜੀ, ਨਾਲ ਹੀ ਆਪਾਂ ਲਸਣ ਪਾਵਾਂਗੇ। ਲਸਣ ਨਾਲ ਇਹ ਪਕੌੜਿਆਂ ਦਾ ਸਵਾਦ ਆ ਜਿਹੜਾ ਦੁੱਗਣਾ ਹੋ ਜਾਂਦਾ। ਆਪਾਂ ਨੂੰ ਕਿਸੇ ਮਸਾਲੇ ਦੀ ਲੋੜ ਨਹੀਂ, ਤੁਸੀਂ ਚਾਹੇ ਕੁਛ ਵੀ ਨਾ ਪਾਇਓ, ਪਰ ਲਸਣ ਪਾ ਲਿਓ, ਪਕੌੜਿਆਂ ਦੇ ਵਿੱਚ ਬਹੁਤ ਜ਼ਿਆਦਾ ਸਵਾਦ ਬਣਦੇ ਨੇ ਇਹਦੇ ਨਾਲ ਇਹ। ਇਹਨੂੰ ਆਪਾਂ ਕੁੱਟ ਕੇ ਬਣਾ ਲਾਂਗੇ ਕੁੰਡੇ ਦੇ ਵਿੱਚ ਪੇਸਟ। ਤੁਸੀਂ ਚਾਹੋ ਸਿਲਵੱਟੇ 'ਤੇ ਪੀਸ ਸਕਦੇ ਹੋ, ਮਿਕਸੀ 'ਚ ਵੀ ਪੀਸ ਸਕਦੇ ਹੋ, ਜਿਵੇਂ ਤੁਹਾਨੂੰ ਸਹੀ ਲੱਗਦਾ, ਸੌਖਾ ਲੱਗਦਾ, ਤੁਸੀਂ ਉਵੇਂ ਕਰ ਸਕਦੇ ਹੋ। ਕੋਈ ਆਪਾਂ ਇਹਨੂੰ ਬਾਹਲਾ ਜ਼ਿਆਦਾ ਬਰੀਕ ਨਹੀਂ ਕਰਨਾ, ਬਸ ਥੋੜ੍ਹਾ ਜਿਹਾ ਮੋਟਾ ਮੋਟਾ ਜਿਹਾ ਹੀ ਕੁੱਟ ਲਾਂਗੇ। ਕੁੱਟੀ ਹੋਈ ਲਸਣ ਦਾ ਸਵਾਦ ਆ ਜਿਹੜਾ ਕੱਟੀ ਹੋਈ ਲਸਣ ਨਾਲੋਂ ਜ਼ਿਆਦਾ ਆਉਂਦਾ, ਇਸੇ ਕਰਕੇ ਆਪਾਂ ਹਮੇਸ਼ਾ ਰਗੜ ਕੇ ਪਾਈ ਦੀ ਆ। ਤੇ ਅੱਗ ਆਪਣੀ ਮੱਚ ਪਈ, ਉੱਧਰ ਆਪਾਂ ਕੜਾਹੀ ਵੀ ਧੋ ਕੇ ਰੱਖਤੀ ਆ, ਜਦੋਂ ਤੱਕ ਉਹਦਾ ਪਾਣੀ ਸੜੂਗਾ ਉਦੋਂ ਤੱਕ ਆਪਾਂ ਇਹਨੂੰ ਕੁੱਟ ਲਾਂਗੇ। ਜੇ ਆਪਾਂ ਨਿੱਕੇ ਨਿੱਕੇ ਕੰਮ ਨਾਲ ਨਾਲ ਕਰੀ ਜਾਈਏ ਤਾਂ ਸਮੇਂ ਦੀ ਬਹੁਤ ਸਾਰੀ ਬਚਤ ਹੋ ਜਾਂਦੀ ਆ। ਲਓ ਜੀ, ਕੜਾਹੀ ਆਪਣੀ ਦੇ ਵਿੱਚੋਂ ਜਿਹੜਾ ਪਾਣੀ ਸੀ ਉਹ ਸੁੱਕ ਗਿਆ ਸੀ, ਗਰਮ ਹੋ ਗਈ ਸੀ। ਆਪਾਂ ਉਹਦੇ 'ਚ ਪਾਤਾ ਸਰ੍ਹੋਂ ਦਾ ਤੇਲ। ਤੁਸੀਂ ਕਿਸੇ ਵੀ ਘਿਓ ਤੇਲ ਦੇ ਵਿੱਚ ਪਕੌੜੇ ਬਣਾ ਸਕਦੇ ਹੋ, ਪਰ ਪਕੌੜੇ ਜਿਹੜੇ ਅਕਸਰ ਸਰ੍ਹੋਂ ਦੇ ਤੇਲ 'ਚ ਹੀ ਬਣਾਏ ਜਾਂਦੇ ਨੇ ਜ਼ਿਆਦਾਤਰ। ਇੱਥੇ ਵਿੱਚ ਵਿੱਚ ਅੱਗ ਬਲ ਰਹੀ ਸੀ, ਪਰ ਧੂੰਆਂ ਵੀ ਹੋ ਰਿਹਾ ਸੀ। ਚੁੱਲ੍ਹੇ 'ਤੇ ਇੱਦਾਂ ਹੀ ਖਾਣਾ ਪੱਕਦਾ, ਕਦੀ ਧੂੰਆਂ ਹੋ ਜਾਂਦਾ, ਕਦੀ ਅੱਗ ਬਲ ਜਾਂਦੀ ਆ, ਪਰ ਜਦੋਂ ਇੱਕ ਵਾਰੀ ਬਲ ਜੂਗੀ ਚੰਗੀ ਤਰ੍ਹਾਂ ਫਿਰ ਟਿਕੀ ਰਹਿੰਦੀ ਆ, ਜੇ ਆਪਾਂ ਲੱਕੜ ਵਗੈਰਾ ਲਾ ਲਈਏ। ਲਓ ਜੀ, ਮਸਾਲਾ ਆਪਾਂ ਲਸਣ ਵਗੈਰਾ ਦਾ ਕੁੱਟ ਕੇ ਤਿਆਰ ਕਰ ਲਿਆ ਤੇ ਇੱਧਰ ਆਪਾਂ ਆਪਣੇ ਘੋਲ ਨੂੰ ਦੇਖ ਲੈਂਦੇ ਹਾਂ। ਇਹਨੂੰ ਆਪਾਂ ਚੰਗੀ ਤਰ੍ਹਾਂ ਫੈਂਟ ਲਿਆ ਤੇ ਇੱਕ ਚਮਚਾ ਇਹਦੇ 'ਚ ਭਰ ਕੇ ਪਾਵਾਂਗੇ ਆਪਾਂ ਇਹ ਮਿਰਚਾਂ ਦਾ, ਅਦਰਕ ਲਸਣ ਦਾ ਪੇਸਟ। ਤੇ ਇਹਨੂੰ ਆਪਾਂ ਵਿੱਚ ਰਲਾ ਲਾਂਗੇ ਚੰਗੀ ਤਰ੍ਹਾਂ।
ਤੇ ਬਿਲਕੁਲ ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਸੂਜੀ ਹੋਰ ਪਾ ਦਾਂਗੇ, ਮੈਨੂੰ ਥੋੜ੍ਹੀ ਜਿਹੀ ਘੱਟ ਲੱਗੀ ਸੀ। ਤੁਸੀਂ ਚਾਹੋ ਤਾਂ ਇੱਥੇ ਇਹਨੂੰ ਹੋਰ ਕ੍ਰਿਸਪੀ ਬਣਾਉਣਾ, ਅਰਾਰੋਟ ਦਾ ਜਿਹੜਾ ਆਟਾ ਤੁਸੀਂ ਇਹਨੂੰ ਪਾ ਸਕਦੇ ਹੋ। ਜੇ ਤੁਹਾਡੇ ਕੋਲੇ ਸੂਜੀ ਨਹੀਂ ਹੈਗੀ ਤਾਂ ਤੁਸੀਂ ਇਕੱਲੇ ਬੇਸਣ ਤੋਂ ਵੀ ਬਣਾ ਸਕਦੇ ਹੋ, ਜੇ ਬੇਸਣ ਨਹੀਂ ਹੈਗਾ ਤਾਂ ਤੁਸੀਂ ਇਕੱਲੀ ਸੂਜੀ ਤੋਂ ਵੀ ਬਣਾ ਸਕਦੇ ਹੋ, ਕੋਈ ਪ੍ਰੋਬਲਮ ਨਹੀਂ। ਲਓ ਜੀ, ਬਿਲਕੁਲ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਬੇਕਿੰਗ ਪਾਊਡਰ। ਤੁਸੀਂ ਮਿੱਠਾ ਸੋਡਾ ਵੀ ਪਾ ਸਕਦੇ ਹੋ, ਬੇਕਿੰਗ ਪਾਊਡਰ ਵੀ ਪਾ ਸਕਦੇ ਹੋ। ਬਿਲਕੁਲ ਥੋੜ੍ਹਾ ਜਿਹਾ ਆਪਾਂ ਦੋ ਚੁਟਕੀਆਂ ਪਾਈਆਂ ਨੇ ਤੇ ਉੱਤੇ ਆਪਾਂ ਪਾਵਾਂਗੇ ਬਿਲਕੁਲ ਥੋੜ੍ਹਾ ਜਿਹਾ ਪਾਣੀ, ਕਿਉਂਕਿ ਸੂਜੀ ਵੀ ਪਾਈ ਹੈ ਤਾਂ ਥੋੜ੍ਹੇ ਜਿਹੇ ਪਾਣੀ ਦੀ ਲੋੜ ਸੀ। ਨਾ ਹੀ ਆਪਾਂ ਇਹਨੂੰ ਜ਼ਿਆਦਾ ਢਿੱਲਾ ਕਰਨਾ ਤੇ ਨਾ ਹੀ ਆਪਾਂ ਇਹਨੂੰ ਬਹੁਤਾ ਜ਼ਿਆਦਾ ਸਖਤ ਕਰਨਾ, ਇਹ ਗੱਲ ਦਾ ਤੁਸੀਂ ਖਿਆਲ ਰੱਖਿਓ। ਤੇ ਇੱਧਰ ਆਪਣਾ ਤੇਲ ਆ ਜਿਹੜਾ ਗਰਮ ਹੋ ਗਿਆ, ਚੰਗੀ ਤਰ੍ਹਾਂ ਆਪਾਂ ਇਹਨੂੰ ਇੱਕ ਵਾਰੀ ਹੋਰ ਫੈਂਟ ਲਾਂਗੇ ਤੇ ਚਮਚੇ ਦੇ ਨਾਲ ਹੀ ਆਪਾਂ ਪਕੌੜੇ ਬਣਾਵਾਂਗੇ। ਵੱਡੇ ਛੋਟੇ ਤੁਸੀਂ ਆਪਣੀ ਮਰਜ਼ੀ ਨਾਲ ਬਣਾ ਸਕਦੇ ਹੋ, ਜਿੱਡੇ ਕਿ ਤੁਸੀਂ ਬਣਾਉਣੇ ਨੇ। ਹਲਕੇ ਜਿਹੇ ਹੱਥਾਂ ਨਾਲ ਆਪਾਂ ਵਿੱਚ ਛੱਡੀ ਜਾਵਾਂਗੇ ਕਿਉਂਕਿ ਤੇਲ ਗਰਮ ਹੈ, ਜੇ ਇੱਕੋ ਦਮ ਪਕੌੜਾ ਥੱਲੇ ਡਿੱਗ ਪੈਂਦਾ ਤਾਂ ਤੇਲ ਉੱਤੇ ਪੈ ਜਾਂਦਾ ਹੱਥਾਂ ਦੇ, ਗੱਲ ਦਾ ਵੀ ਧਿਆਨ ਰੱਖਣਾ ਚਾਹੀਦਾ। ਮੀਡੀਅਮ ਜਿਹਾ ਤੇਲ ਗਰਮ ਹੋਣਾ ਚਾਹੀਦਾ, ਬਹੁਤਾ ਜ਼ਿਆਦਾ ਗਰਮ ਵੀ ਨਹੀਂ ਹੋਣਾ ਚਾਹੀਦਾ ਵੀ ਪਾਉਂਦਿਆਂ ਹੀ ਉੱਤੋਂ ਇਹ ਸੜ ਜਾਣ ਤੇ ਵਿੱਚੋਂ ਕੱਚੇ ਰਹਿ ਜਾਣ। ਬਹੁਤਾ ਜ਼ਿਆਦਾ ਠੰਡੇ ਵੀ ਨਹੀਂ ਹੋਣਾ ਚਾਹੀਦਾ ਤੇਲ, ਜੇ ਜ਼ਿਆਦਾ ਠੰਡਾ ਹੋਇਆ ਤਾਂ ਫਿਰ ਇਹ ਤੇਲ ਪੀ ਜਾਣਗੇ। ਸੋ ਮੀਡੀਅਮ ਜਿਹੀ ਅੱਗ ਰੱਖਿਓ। ਲਓ ਜੀ, ਜਦੋਂ ਇਹ ਇੱਕ ਪਾਸਿਓਂ ਥੋੜ੍ਹੇ ਜਿਹੇ ਡਰਾਈ ਹੋ ਜਾਣਗੇ, ਪੱਕ ਜਾਣਗੇ, ਫੇਰ ਹੀ ਆਪਾਂ ਇਹਨਾਂ ਨੂੰ ਛੇੜਾਂਗੇ ਬਹੁਤ ਹਲਕੇ ਜਿਹੇ ਹੱਥ ਨਾਲ। ਬਹੁਤ ਜ਼ਿਆਦਾ ਸਵਾਦ ਬਣਦੇ ਨੇ ਇਹ ਪਕੌੜੇ, ਤੁਸੀਂ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ। ਤੁਸੀਂ ਬੇਸਣ ਦੇ ਵਿੱਚ ਜ਼ਰੂਰ ਖਾਧੇ ਹੋਣਗੇ, ਪਰ ਇਸ ਤਰੀਕੇ ਨਾਲ ਕਦੇ ਨਹੀਂ ਖਾਧੇ ਹੋਣੇ, ਮੇਰਾ ਖਿਆਲ ਪਹਿਲੀ ਵਾਰੀ ਖਾਓਗੇ। ਤੇ ਜਿਹਨੇ ਵੀ ਬਣਾਏ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਦੇ ਬਣੇ। ਤੁਹਾਡੇ ਕਮੈਂਟ ਕਰਨ ਨਾਲ ਮੈਨੂੰ ਬਹੁਤ ਜ਼ਿਆਦਾ ਹੌਸਲਾ ਮਿਲਦਾ। Thank you so ਮੱਚ ਜਿਹੜੇ ਵੀ ਮੈਨੂੰ ਬਹੁਤ ਪਿਆਰੇ ਪਿਆਰੇ ਕਮੈਂਟ ਕਰਦੇ ਹੋ। ਤੇ ਆਪਾਂ ਬਹੁਤ ਛੇਤੀ ਕਮੈਂਟਾਂ ਦੇ ਵਿੱਚ, ਆਪਣੀ ਵੀਡੀਓ ਦੇ ਵਿੱਚ ਕਮੈਂਟ ਵਾਲਿਆਂ ਦੇ ਨਾਮ ਵੀ ਬੋਲਿਆ ਕਰਾਂਗੇ, ਜਿਹੜੇ ਵੀ ਵੀਰ ਭੈਣ ਭਰਾ ਮੈਨੂੰ ਕਮੈਂਟ ਕਰਿਆ ਕਰਨਗੇ। ਸੋ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਲਓ ਜੀ, ਜਦੋਂ ਆਪਾਂ ਖੜ੍ਹ ਕੇ ਕੁਕਿੰਗ ਕਰਦੇ ਹਾਂ ਤਾਂ ਇਹਦਾ ਸਭ ਤੋਂ ਵੱਡਾ ਫਾਇਦਾ ਵੀ ਆਪਾਂ ਨਾਲ ਨਾਲ ਹੋਰ ਕੰਮ ਵੀ ਕਰ ਸਕਦੇ ਹਾਂ। ਵਿੱਚੋਂ ਦੀ ਮੈਂ ਪਕੌੜੇ ਵਗੈਰਾ ਪਾ ਕੇ ਵੀ ਆਪਦੇ ਹੋਰ ਕੰਮ ਧੰਦੇ ਕਰ ਲੈਂਦੀ ਸੀ ਜਦੋਂ ਤੱਕ ਇਹ ਪੱਕਦੇ ਸੀ। ਗਰਮੀ ਦਾ ਮੌਸਮ ਹੈ, ਬਹੁਤ ਥੋੜ੍ਹੇ ਟਾਈਮ ਦੇ ਵਿੱਚ ਆਪਾਂ ਬਹੁਤ ਸਾਰਾ ਕੰਮ ਕਰ ਸਕਦੇ ਹਾਂ।
ਪਰ ਆਪਾਂ ਕੰਮਾਂ ਨੂੰ ਤਰਤੀਬ ਬਣਾ ਕੇ ਚੱਲੀਏ ਤਾਂ ਹੀ ਇਹ ਸਾਰਾ ਕੁਝ ਹੁੰਦਾ। ਲਓ ਜੀ, ਇਹ ਵਧੀਆ ਪੱਕ ਗਏ। ਇੱਕ ਬੈਚ ਨੂੰ ਤਕਰੀਬਨ 5 ਕੁ ਮਿੰਟ ਲੱਗ ਜਾਂਦੇ ਆ ਪੱਕਣ 'ਤੇ। 5 ਥੋੜ੍ਹਾ ਜ਼ਿਆਦਾ ਹੋ ਗਿਆ ਮੇਰਾ ਖਿਆਲ, 3 ਕੁ ਮਿੰਟ ਲੱਗ ਜਾਂਦੇ ਹੋਣਗੇ, ਬਾਕੀ ਆਪਣੀ ਅੱਗ ਦਾ ਹਿਸਾਬ ਕਿਤਾਬ ਹੁੰਦਾ। ਲਓ ਜੀ, ਹੁਣ ਆਪਾਂ ਹੱਥਾਂ ਦੇ ਨਾਲ ਬਣਾਵਾਂਗੇ। ਬਸ ਤੁਸੀਂ ਇਹਨੂੰ ਚੰਗੀ ਤਰ੍ਹਾਂ ਕ੍ਰਿਸਪੀ ਕਰ ਲਿਓ ਉੱਤੋਂ ਮੀਡੀਅਮ ਜਿਹੀ ਅੱਗ 'ਤੇ, ਬਿਲਕੁਲ ਵੀ ਇਹ ਕੱਚੇ ਵਗੈਰਾ ਨਹੀਂ ਰਹਿੰਦੇ। ਅੰਗੂਠੇ ਦੀ ਹੈਲਪ ਦੇ ਨਾਲ ਆਪਾਂ ਵਿੱਚ ਪਾਈ ਚੱਲਾਂਗੇ। ਹੈਲਦੀ ਵੀ ਬਹੁਤ ਜ਼ਿਆਦਾ ਹੁੰਦੇ ਨੇ ਇਹ ਪਕੌੜੇ, ਸਵਾਦ ਵੀ ਬਹੁਤ ਜ਼ਿਆਦਾ ਬਣਦੇ ਨੇ। ਇਹ ਨਹੀਂ ਹੈਗਾ ਵੀ ਇਕੱਲੇ ਹੈਲਦੀ ਹੁੰਦੇ ਨੇ, ਪਤਾ ਵੀ ਨਹੀਂ ਲੱਗਦਾ ਵੀ ਅਸੀਂ ਲੌਕੀ ਦੇ ਪਕੌੜੇ ਬਣਾਏ ਨੇ। ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਆਪਣੇ ਪਰਿਵਾਰ ਦੇ ਵਿੱਚ ਬਹੁਤ ਜ਼ਿਆਦਾ ਪਕੌੜੇ ਖਾਧੇ ਜਾਂਦੇ ਨੇ ਇਹਦੇ। ਮੈਂ ਨਾਲ ਆਲੂਆਂ ਦੇ ਪਕੌੜੇ ਵੀ ਬਣਾਏ ਸੀ, ਪਰ ਆਲੂਆਂ ਦੇ ਪਕੌੜੇ ਘੱਟ ਖਾਧੇ ਗਏ, ਜ਼ਿਆਦਾ ਖਾਧੇ ਗਏ। ਸੋ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਲਓ ਜੀ, ਇਹਨੂੰ ਵੀ ਆਪਾਂ ਉਸੇ ਤਰੀਕੇ ਦੇ ਨਾਲ ਫਰਾਈ ਕਰ ਲਾਂਗੇ। ਜਦੋਂ ਇੱਕ ਪਾਸਿਓਂ ਥੋੜ੍ਹੇ ਜਿਹੇ ਪੱਕ ਜਾਣਗੇ, ਉਸ ਤੋਂ ਬਾਅਦ ਹੀ ਆਪਾਂ ਇਹਨੂੰ ਛੇੜਾਂਗੇ, ਫੇਰ ਹੀ ਹਿਲਾਵਾਂਗੇ। ਬਹੁਤ ਸੌਖੇ ਨੇ, ਬਿਲਕੁਲ ਵੀ ਮੁਸ਼ਕਲ ਨਹੀਂ ਹੈਗਾ ਕੋਈ। ਆਪਾਂ ਬਹੁਤੇ ਮਸਾਲੇ ਨਹੀਂ ਪਾਉਣੇ, ਜੋ ਤੁਹਾਡੇ ਕੋਲੇ ਹੈਗਾ ਤੁਸੀਂ ਇਹਨੂੰ ਬੇਸਿਕ ਮਸਾਲੇ ਲੂਣ ਮਿਰਚ ਤੋਂ ਵੀ ਬਣਾ ਸਕਦੇ ਹੋ। ਤੁਸੀਂ ਚਾਹੋ ਇਹਦੇ 'ਚ ਥੋੜ੍ਹੀ ਜਿਹੀ ਹਲਦੀ ਵੀ ਪਾ ਸਕਦੇ ਹੋ, ਪਰ ਮੈਂ ਕਦੇ ਨਹੀਂ ਪਾਈ, ਮੈਂ ਬਿਨਾਂ ਹਲਦੀ ਤੋਂ ਹੀ ਬਣਾਉਣੀ ਹੁੰਦੀ ਹਾਂ। ਲਓ ਜੀ, ਇਹ ਬੈਚ ਵੀ ਜਿਹੜਾ ਆਪਣਾ ਫਰਾਈ ਹੋ ਗਿਆ, ਇਹਨੂੰ ਵੀ ਆਪਾਂ ਬਾਹਰ ਕੱਢ ਲਾਂਗੇ। ਬਹੁਤ ਜ਼ਿਆਦਾ ਸੋਹਣਾ ਇਹਨਾਂ ਦਾ ਰੰਗ ਆਇਆ। ਜਿੰਨੇ ਇਹ ਦੇਖਣ ਨੂੰ ਸੋਹਣੇ ਲੱਗਦੇ ਨੇ, ਉਨੀ ਇਹ ਸਵਾਦ ਨੇ। ਉੱਤੋਂ ਇਹ ਬਹੁਤ ਜ਼ਿਆਦਾ ਕ੍ਰਿਸਪੀ ਬਣਦੇ ਨੇ ਤੇ ਅੰਦਰ ਤੋਂ ਇਹ ਨਰਮ ਹੁੰਦੇ ਨੇ। ਲਓ ਜੀ, ਆਪਾਂ ਤੀਜਾ ਬੈਚ ਵੀ ਉਸੇ ਤਰੀਕੇ ਦੇ ਨਾਲ ਫਰਾਈ ਕਰ ਲਿਆ। ਕੋਈ ਬਹੁਤਾ ਟਾਈਮ ਨਹੀਂ ਲੱਗਦਾ। ਆਪਣੇ ਘਰੇ ਸਾਫ਼ ਸੁਥਰਾ ਆਪਣੇ ਬੱਚਿਆਂ ਨੂੰ, ਆਪਣੀ ਫੈਮਿਲੀ ਨੂੰ ਬਣਾ ਕੇ ਦਿਆ ਕਰੋ। ਤੁਹਾਡੇ ਤੋਂ ਵਧੀਆ ਖਾਣਾ, ਤੁਹਾਡੇ ਤੋਂ ਵਧੀਆ ਸੋਚ ਕਿਸੇ ਹੋਰ ਦੀ ਨਹੀਂ ਹੋ ਸਕਦੀ ਆਪਣੇ ਬੱਚਿਆਂ ਪ੍ਰਤੀ, ਆਪਣੇ ਪਰਿਵਾਰ ਪ੍ਰਤੀ। ਸੋ ਟਰਾਈ ਜ਼ਰੂਰ ਕਰਿਆ ਕਰੋ ਬਣਾ ਕੇ। ਜਿੰਨਾ ਤੁਸੀਂ ਸਾਫ਼ ਸੁਥਰਾ ਵਧੀਆ ਆਪਣੀ ਫੈਮਿਲੀ ਨੂੰ ਬਣਾ ਕੇ ਦੇ ਸਕਦੇ ਹੋ, ਉਹ ਕਿਤੇ ਕੋਈ ਹੋਰ ਨਹੀਂ ਦੇ ਸਕਦਾ, ਨਾ ਹੀ ਕਿਸੇ ਰੈਸਟੋਰੈਂਟ, ਨਾ ਹੀ ਕਿਸੇ ਢਾਬੇ 'ਤੇ। ਲਓ ਜੀ, ਤਿਆਰ ਨੇ, ਆਪਾਂ ਇਹਨੂੰ ਪਲੇਟ ਦੇ ਵਿੱਚ ਪਾ ਲਿਆ। ਬਹੁਤ ਜ਼ਿਆਦਾ ਵਧੀਆ ਆਪਣੇ ਪਕੌੜੇ ਬਣ ਕੇ ਤਿਆਰ ਹੋਏ ਨੇ। ਤੁਸੀਂ ਵੀ ਜ਼ਰੂਰ ਬਣਾਇਓ ਤੇ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ। ਜੇ ਤੁਸੀਂ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਨਾਲ ਹੀ ਬੈਲ ਆਈਕਨ ਦਬਾਉਣਾ ਨਾ ਭੁੱਲਿਓ ਤਾਂ ਕਿ ਤੁਹਾਨੂੰ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਚਲੋ ਜੀ, ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਰੇ ਜਾਣੇ ਹੱਸਦੇ ਵਸਦੇ ਰਹੋ, ਖੁਸ਼ ਰਹੋ, ਆਪਣੀ ਫੈਮਿਲੀ ਨਾਲ ਨੂੰ ਟਾਈਮ ਦਿਆ ਕਰੋ। Thank you so.